ਨਾਮ ਸੁਖਵਿੰਦਰ ਕੁਮਾਰ ਖੋਸਲਾ। ਮੈਂ SD Model Senior Secondary School, Cinema Road ਦੇ ਉੱਪਰ ਜਿਹੜਾ ਹੈ ਰੀਸੈਂਟਲੀ ਐਜ਼ ਪ੍ਰਿੰਸੀਪਲ ਜੁਆਇਨ ਕੀਤਾ ਤੇ ਮੈਂ ਇਸ ਸੰਸਥਾ ਦੇ ਵਿੱਚ ਜਦੋਂ ਜੁਆਇਨ ਕੀਤਾ ਤਾਂ ਇੱਥੇ ਜਿਹੜਾ ਹੈ ਇਹ ਸਕੂਲ PSEB ਨਾਲ ਐਫੀਲੀਏਟਡ ਹੈ। ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈ ਇੱਥੇ ਪ੍ਰੀ ਨਰਸਰੀ ਤੋਂ ਲੈ ਕੇ ਅਪ ਟੂ ਪਲੱਸ 2 ਜਿਹੜੀਆਂ ਕਲਾਸਾਂ ਉਹ ਚੱਲਦੀਆਂ ਨੇ। ਇਸ ਤੋਂ ਇਲਾਵਾ ਜਿਹੜਾ ਹੈ 10ਵੀਂ ਦਾ ਜਿਹੜਾ ਅਸੀਂ ਤੇ ਪਲੱਸ 2 ਦਾ ਓਪਨ ਸਕੂਲ ਦਾ ਜਿਹੜਾ ਸੈਂਟਰ ਵੀ ਉਹ ਇੱਥੇ ਖੋਲ੍ਹਿਆ ਗਿਆ। ਮੈਂ ਇਹ ਦੱਸਣਾ ਚਾਹੁੰਦਾ ਇਲਾਕਾ ਨਿਵਾਸੀਆਂ ਨੂੰ ਤੇ ਸਮਾਣਾ ਦੇ ਵਾਸੀਆਂ ਨੂੰ ਕਿ ਮੈਂ ਇਸ ਸੰਸਥਾ ਨੂੰ ਜੁਆਇਨ ਕਰਨ ਤੋਂ ਪਹਿਲਾਂ 32 ਸਾਲ ਗੌਰਮੈਂਟ ਜੌਬ ਐਜੂਕੇਸ਼ਨ ਡਿਪਾਰਟਮੈਂਟ 'ਚ ਕੀਤੀ, ਜਿਸ ਦੇ ਵਿੱਚ 26 ਸਾਲ ਮੈਂ ਜਿਹੜਾ ਹੈ ਉਹ ਲੈਕਚਰਰ ਕੈਮਿਸਟਰੀ ਤੇ ਵਧੀਆ ਵਧੀਆ ਸਕੂਲ ਪਟਿਆਲੇ ਦੇ ਲੋਕਲ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਕੰਮ ਕੀਤਾ ਬਤੌਰ ਕੈਮਿਸਟਰੀ ਲੈਕਚਰਰ। ਉਸ ਤੋਂ ਇਲਾਵਾ ਮੈਂ ਡਿਪਟੀ DO ਤੇ ਤਿੰਨ ਸਕੂਲਾਂ 'ਚ ਬਤੌਰ ਪ੍ਰਿੰਸੀਪਲ ਵੀ ਕੰਮ ਕੀਤਾ ਤੇ ਇੰਨਾ ਐਕਸਪੀਰੀਅੰਸ ਹੋਣ ਦੇ ਨਾਤੇ ਇੱਥੇ ਦੀ ਮੈਨੇਜਮੈਂਟ ਨੇ ਮੈਨੂੰ ਇਸ ਸਕੂਲ ਦਾ ਜਿਹੜਾ ਕਾਰਜ ਆ ਉਹ ਸੌਂਪਿਆ ਤੇ ਮੈਂ ਇਲਾਕਾ ਨਿਵਾਸੀਆਂ ਤੋਂ ਇਹ ਆਸ ਕਰਦਾ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਇਸ ਸੰਸਥਾ ਦੇ ਵਿੱਚ ਦਾਖਲ ਕਰਾਉਣ, ਤਾਂ ਜੋ ਉਹਨਾਂ ਨੂੰ ਵਧੀਆ ਤੇ ਮਿਆਰੀ ਸਿੱਖਿਆ ਦੇ ਕੇ ਅਸੀਂ ਉਹਨਾਂ ਨੂੰ ਵਧੀਆ ਸਿਟੀਜ਼ਨ ਬਣਾਈਏ ਤੇ ਉਹ ਵੀ ਗੌਰਮੈਂਟ ਜੌਬਸ ਜਿਹੜੀਆਂ ਅਟੇਨ ਕਰ ਸਕਣ। ਤੇ ਇੱਥੇ ਦੱਸਣਾ ਹੋਰ ਵੀ ਜ਼ਰੂਰੀ ਹੈ ਕਿ ਕਈ ਬੱਚੇ ਜਿਹੜੇ ਹੈ ਆਪਣੀ ਕਲਾਸ ਪੰਜਵੀਂ ਤੋਂ ਬਾਅਦ ਪੜ੍ਹਾਈ ਛੱਡ ਲੈਂਦੇ ਆ ਘਰੇਲੂ ਕਾਰਨਾਂ ਕਰਕੇ, ਤਾਂ ਉਹ 10ਵੀਂ ਤੇ 12ਵੀਂ ਓਪਨ ਸਕੂਲ 'ਚ ਜੇ ਕਰਨਾ ਚਾਹੁੰਦੇ ਆ ਤਾਂ ਉਹ ਕਰ ਸਕਦੇ ਆ। ਜੇ 10ਵੀਂ ਕਰਨੀ ਹੈ ਤਾਂ ਉਹਨਾਂ ਦੀ ਜਿਹੜੀ ਹੈ ਏਜ ਡਾਇਰੈਕਟ ਕਰਨਾ ਚਾਹੁੰਦੇ ਆ ਤਾਂ ਏਜ 16 ਸਾਲ ਤੋਂ ਜਿਹੜੀ ਉੱਪਰ ਹੋਣੀ ਚਾਹੀਦੀ ਹੈ ਤੇ ਉਹ ਡਾਇਰੈਕਟ ਆਪਣੀ 10ਵੀਂ ਕਰ ਸਕਦੇ ਆ। ਤੇ ਇਸ ਲਈ ਜਿਹੜਾ ਸਟੱਡੀ ਸੈਂਟਰ ਹੈ ਉਹ SD model school ਦੇ ਵਿੱਚ ਜਿਹੜਾ ਹੈ ਸਥਾਪਿਤ ਬੋਰਡ ਵੱਲੋਂ ਕੀਤਾ ਗਿਆ। ਤੇ ਪਲੱਸ 2 ਵਾਲੇ ਵੀ ਜੇ 10ਵੀਂ ਕੀਤੀ ਹੈ, ਕਈ ਕਾਰਨਾਂ ਕਰਕੇ 2-3 ਸਾਲ ਦਾ ਗੈਪ ਹੋ ਗਿਆ ਜਾਂ 1 ਸਾਲ ਦਾ ਵੀ ਹੈ, ਤਾਂ ਉਹ ਡਾਇਰੈਕਟ ਜਿਹੜੀ ਹੈ ਪਲੱਸ 2 ਵੀ ਅਸੀਂ ਇੱਥੇ ਕਰਵਾਉਂਦੇ ਹਾਂ। ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਤੇ ਸਮਾਣਾ ਨਿਵਾਸੀਆਂ ਨੂੰ ਵੀ ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਾ ਕੇ ਆਪਣੇ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹਨੂੰ ਕੰਟੀਨਿਊ ਕਰਨ, ਕਿਉਂਕਿ ਅੱਗੇ ਯੂਨੀਵਰਸਿਟੀ ਵੱਲੋਂ ਵੀ ਓਪਨ ਜਿਹੜਾ ਹੈ ਪ੍ਰਾਈਵੇਟ ਤੌਰ 'ਤੇ ਜਿਹੜਾ ਪੜ੍ਹਾਈ ਉਹ ਜਾਰੀ ਰੱਖ ਸਕਦੇ ਹਨ ਤੇ ਆਪਣੀ ਐਜੂਕੇਸ਼ਨ ਨੂੰ ਵਧਾ ਸਕਦੇ ਹਨ ਤੇ ਉਹ ਭਵਿੱਖ ਦੇ ਵਿੱਚ ਜਿਹੜਾ ਵਧੀਆ ਆਪਣਾ ਉਸ ਨੂੰ ਹੋਰ ਉੱਚੀ ਜਿਹੜੀ ਹੈ ਪਦਵੀ ਹਾਸਲ ਕਰ ਸਕਦੇ ਹਾਂ। ਆਪਾਂ ਸਾਰਿਆਂ ਤੋਂ, ਆਪਣੀ ਮੈਨੇਜਮੈਂਟ ਵੱਲੋਂ, ਆਪਣੇ ਸਟਾਫ ਵੱਲੋਂ ਤੇ ਮੇਰੇ ਵੱਲੋਂ ਵੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਾਓ, ਰੈਗੂਲਰ ਤੌਰ 'ਤੇ ਵੀ ਕਰਾਓ ਤੇ ਓਪਨ ਸਕੂਲ ਦੇ ਵਿੱਚ ਵੀ ਇਸ ਸਕੂਲ 'ਚ ਦਾਖਲ ਲਓ ਤੇ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਕੇ ਉਹਨਾਂ ਦਾ ਭਵਿੱਖ ਉਜਵਲ ਕਰੋ। ਅਸੀਂ ਨੂੰ ਇਹ ਵੀ ਦੱਸਣਾ ਚਾਹੁੰਦਾ, ਇੱਥੇ ਜਿਹੜਾ ਸਟਾਫ ਹੈ ਪਿਛਲੇ 20-25 ਸਾਲ ਤੋਂ ਇਸੀ ਸਕੂਲ 'ਚ ਕੰਮ ਕਰਦਾ ਤੇ ਕਈ ਨਵੇਂ ਟੀਚਰ ਵੀ ਆ, ਉਹ ਵੀ ਵੈਲ ਐਕਸਪੀਰੀਅੰਸਡ ਨੇ ਤੇ ਉਹਨਾਂ ਨੂੰ ਸਭ ਤੋਂ ਵਧੀਆ ਸਿੱਖਿਆ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਤੇ ਇੱਥੇ ਸਮਾਰਟ ਸਕੂਲ, ਨਰਸਰੀ ਦਾ ਸਮਾਰਟ ਕਲਾਸਰੂਮਸ ਤੇ ਉਸ ਤੋਂ ਇਲਾਵਾ ਗਾਈਡੈਂਸ ਦੀ ਜਿਹੜੀ ਹੈ ਬੱਚਿਆਂ ਨੂੰ, ਜਿਹੜੀ ਕਿ ਅੱਜ ਦੇ ਦੌਰ ਦੇ ਵਿੱਚ ਭਵਿੱਖ ਦੀ ਨੀਡ ਹੈ, ਉਹ ਵੀ ਇੱਥੇ ਪ੍ਰੋਵਾਈਡ ਕੀਤੀ ਜਾਏਗੀ ਤਾਂ ਜੋ ਉਹ ਵਧੀਆ ਸਿੱਖਿਆ ਹਾਸਲ ਕਰਕੇ ਵਧੀਆ ਸਿਟੀਜ਼ਨ ਬਣ। ਸਾਰਿਆਂ ਤੋਂ ਇਹੀ ਕਾਮਨਾ ਕਰਦਾ ਹੋਇਆ ਸਾਰਿਆਂ ਦਾ thanks, thank you very much.